ਕਿ ਤੁਸੀਂ ਬਲਾਈਂਡ ਇਨਸੀਡੈਂਟ ਹੋਇਆ ਸੀ ਕੋਈ ਜਾਂ ਜਨਮ ਤੋਂ ਹੀ ਹੋ?
By birth.
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ 7 ਸਾਲ ਹੋ ਗਏ ਮੈਡਮ ਜੀ ਕੰਮ ਕਰਦੇ ਇੱਥੇ।
ਅਜੇ ਹੁਣ ਤੁਸੀਂ ਸਾਨੂੰ ਦੱਸੋ ਕਿ ਸਕੂਲ ਦੀ ਸਾਇੰਸ ਲੈਬ ਕਿੱਥੇ ਹੈ?
Science lab.
ਹੁਣ ਸਾਨੂੰ ਅਜੇ ਸਾਇੰਸ ਲੈਬ ਦੇ ਵਿੱਚ ਲੈ ਕੇ ਜਾਏਗਾ, ਤਾਂ ਦੇਖਦੇ ਹਾਂ ਕਿ ਹੁਣ ਇਹ ਜਮਾਂ ਸਹੀ ਸਾਨੂੰ ਸਾਇੰਸ ਲੈਬ ਦੇ ਵਿੱਚ ਲੈ ਕੇ ਜਾ ਰਿਹਾ ਹੈ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਸਾਇੰਸ ਲੈਬ ਆ?
ਮੈਨੂੰ ਪਤਾ ਜੀ ਰੂਮਸ ਦਾ ਕਿਹੜਾ ਕਿੱਥੇ ਹੈ ਜੀ।
ਔਖਾ ਨਹੀਂ ਹੁੰਦਾ ਇੱਦਾਂ ਜੋਬ ਕਰਨਾ, ਮਤਲਬ ਕੁਛ ਥੋੜ੍ਹਾ ਡਿਫਰੈਂਟ ਹੋ ਬਾਕੀਆਂ ਨਾਲੋਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਨਹੀਂ, ਕੋਈ ਮੁਸ਼ਕਿਲ ਨਹੀਂ ਹੁੰਦੀ ਇਸ ਤਰ੍ਹਾਂ, ਮੈਨੂੰ ਪਤਾ ਲੱਗ ਜਾਂਦਾ ਸਾਰੇ ਸਾਰੇ ਕਿਤੇ।
ਮਤਲਬ ਪੂਰੇ ਸਕੂਲ ਦੇ ਵਿੱਚ ਘੁੰਮਣਾ ਪੈਂਦਾ ਤੁਹਾਨੂੰ ਜਾਂ ਇੱਕ ਸਪੈਸੀਫਿਕ ਜਗ੍ਹਾ 'ਤੇ ਬੈਠ ਕੇ ਹੀ ਕੰਮ ਕਰਨਾ?
ਤਕਰੀਬਨ ਜੇ ਕੋਈ ਸਾਇੰਸ ਹੋਣ ਸਾਰੇ ਸਕੂਲ 'ਚ ਕਿਤੇ ਕਮਰੇ 'ਚ ਕਰਾਉਣੇ ਹੋਣ ਤਾਂ ਫਿਰ ਘੁੰਮਣਾ ਪੈਂਦਾ, ਇਸ ਸਮੇਤ ਥੋੜ੍ਹਾ ਬਹੁਤਾ ਨਹੀਂ ਘੱਟ।
ਤੁਸੀਂ ਕਿਹਾ ਕਿ ਇਕੱਲੇ ਇਕੱਲੇ ਕਮਰੇ ਦੇ ਵਿੱਚ ਜਾ ਕੇ ਸਾਈਨ ਕਰਵਾਉਣੇ ਪੈਂਦੇ ਆ, ਤਾਂ ਫਿਰ ਉਹ ਚੀਜ਼ ਨੂੰ ਕਿਵੇਂ ਮੈਨੇਜ ਕਰਦੇ ਹੋ? ਕਿਵੇਂ ਤੁਹਾਨੂੰ ਪਤਾ ਚੱਲਦਾ ਕਿ ਇਸ ਕਮਰੇ ਦੇ ਵਿੱਚ ਜਾਣਾ ਜਾਂ ਇਸ ਟੀਚਰ ਦੇ ਕੋਲੇ ਜਾਣਾ?
ਪਤਾ ਲੱਗ ਜਾਂਦਾ ਵੀ ਕਮਰਾ ਇੱਕ ਨੰਬਰ ਕਮਰਾ ਕਿੱਥੇ ਆ, ਇੱਕ ਜਿਵੇਂ ਇੱਕ ਲਾਈਨ 'ਚ ਪੰਜ ਕਮਰੇ ਨੇ, ਪਤਾ ਲੱਗ ਜਾਂਦਾ ਅੰਦਾਜ਼ੇ ਨਾਲ ਵੀ ਆਹ ਪਹਿਲਾ ਨੰਬਰ ਆ, 2 ਨੰਬਰ ਆ, ਆਹ 3 ਨੰਬਰ, 4 ਨੰਬਰ, 5 ਨੰਬਰ, ਉਸ ਤੋਂ ਅੱਗੇ ਅੱਗੇ ਸਾਰਾ ਅੰਦਾਜ਼ਾ ਹੋ ਜਾਂਦਾ ਵੀ ਪਤਾ ਹੋ ਜਾਂਦਾ ਸਾਰੇ ਕਮਰੇ ਦਾ ਪਤਾ।
ਅਕਸਰ ਹੀ ਹਰ ਇਨਸਾਨ ਆਪਣੇ ਆਪ ਤੋਂ ਦੁਖੀ ਹੁੰਦਾ ਹੈ ਕਿ ਮੇਰੇ ਕੋਲ ਇਹ ਕਮੀ ਹੈ, ਇਹ ਕਮੀ ਹੈ, ਪਰ ਅੱਜ ਇੱਕ ਅਜਿਹੇ ਇਨਸਾਨ ਨਾਲ ਮਿਲਾਵਾਂਗੇ ਜਿਸ 'ਤੇ ਰੱਬ ਦੀ ਮਾਤ ਪਾਈ ਗਈ ਸੀ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਅਤੇ ਅੱਜ ਉਸ ਦੀਆਂ ਅੱਖਾਂ ਨਹੀਂ ਹੈਗੀਆਂ, ਪਰ ਜਿਹੜਾ ਕੰਮ ਕਰਦਾ ਆ, ਹਰ ਇੱਕ ਚੀਜ਼ ਨੂੰ ਪਹਿਚਾਣਦਾ ਆ, ਉਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਕੂਲ ਦੇ ਵਿੱਚ ਪਹੁੰਚੇ ਹਾਂ, ਇਸ ਸਕੂਲ ਦਾ ਇੱਕ ਪੀਅਨ ਹੈ ਅਤੇ ਉਹ ਬੜਾ ਹੀ ਵੱਖਰਾ ਪੀਅਨ ਹੈ। ਗੱਲਬਾਤ ਕਰਾਵਾਂਗੇ ਅਤੇ ਪੂਰੀ ਜਾਣਕਾਰੀ ਦੇਵਾਂਗੇ। ਤਾਂ ਗੱਲਬਾਤ ਕਰਾਉਣੇ ਆ ਤੁਹਾਡੀ ਅਜੇ ਦੇ ਨਾਲ। ਸਤਿ ਸ਼੍ਰੀ ਅਕਾਲ ਅਜੇ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਕੀ ਹਾਲ ਚਾਲ?
ਠੀਕ ਹੈ ਮੈਡਮ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਮੈਨੂੰ 7 ਸਾਲ ਹੋ ਗਏ ਮੈਡਮ ਜੀ ਕੰਮ ਕਰਦੇ ਇੱਥੇ।
7 ਸਾਲ ਹੋ ਗਏ।
ਹਾਂਜੀ।
ਤੇ ਮਤਲਬ ਕਿ ਤੁਸੀਂ ਬਲਾਈਂਡ ਇਨਸੀਡੈਂਟ ਹੋਇਆ ਸੀ ਕੋਈ ਜਾਂ ਜਨਮ ਤੋਂ ਹੀ ਹੋ?
By birth.
Study ਕਿੰਨੀ ਕੀਤੀ ਹੈ ਤੁਸੀਂ?
ਗ੍ਰੈਜੂਏਸ਼ਨ।
ਗ੍ਰੈਜੂਏਸ਼ਨ ਕਿਸ ਦੇ ਵਿੱਚ ਕੀਤੀ?
ਆਰਟਸ।
ਤੇ ਇਸ ਤੋਂ ਬਾਅਦ ਇੱਥੇ ਜੌਬ ਲੱਗ ਗਈ?
ਹਾਂਜੀ।
ਔਖਾ ਨਹੀਂ ਹੁੰਦਾ ਇੱਦਾਂ ਜੌਬ ਕਰਨਾ, ਮਤਲਬ ਕੁਛ ਥੋੜ੍ਹਾ ਡਿਫਰੈਂਟ ਹੋ ਬਾਕੀਆਂ ਨਾਲੋਂ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਨਹੀਂ, ਕੋਈ ਮੁਸ਼ਕਿਲ ਨਹੀਂ ਹੁੰਦੀ ਇਸ ਤਰ੍ਹਾਂ, ਮੈਨੂੰ ਪਤਾ ਲੱਗ ਜਾਂਦਾ ਸਾਰੇ ਸਾਰੇ ਕਿਤੇ।
ਹੁਣ ਸਕੂਲ ਦਾ ਹਰ ਇੱਕ ਕੋਨੇ ਦਾ ਪਤਾ ਆ ਕਿੱਥੇ ਕੀ ਹੈ, ਕਿੱਥੇ ਕੀ ਹੈ?
ਹਾਂਜੀ ਹਾਂਜੀ, ਜ਼ਰੂਰ।
ਮਤਲਬ ਪੂਰੇ ਸਕੂਲ ਦੇ ਵਿੱਚ ਘੁੰਮਣਾ ਪੈਂਦਾ ਤੁਹਾਨੂੰ ਜਾਂ ਇੱਕ ਸਪੈਸੀਫਿਕ ਜਗ੍ਹਾ 'ਤੇ ਬੈਠ ਕੇ ਹੀ ਕੰਮ ਕਰਨਾ?
ਤਕਰੀਬਨ ਜੇ ਕੋਈ ਸਾਇੰਸ ਹੋਣ ਸਾਰੇ ਸਕੂਲ 'ਚ ਕਿਤੇ ਕਮਰੇ 'ਚ ਕਰਾਉਣੇ ਹੋਣ ਤਾਂ ਫਿਰ ਘੁੰਮਣਾ ਪੈਂਦਾ, ਇਸ ਸਮੇਤ ਥੋੜ੍ਹਾ ਬਹੁਤਾ ਨਹੀਂ ਘੱਟ।
ਮਤਲਬ ਜਿਵੇਂ ਤੁਸੀਂ ਕਿਹਾ ਕਿ ਇਕੱਲੇ ਇਕੱਲੇ ਕਮਰੇ ਦੇ ਵਿੱਚ ਜਾ ਕੇ ਸਾਈਨ ਕਰਵਾਉਣੇ ਪੈਂਦੇ ਆ, ਤਾਂ ਫਿਰ ਉਹ ਚੀਜ਼ ਨੂੰ ਕਿਵੇਂ ਮੈਨੇਜ ਕਰਦੇ ਹੋ? ਕਿਵੇਂ ਤੁਹਾਨੂੰ ਪਤਾ ਚੱਲਦਾ ਕਿ ਇਸ ਕਮਰੇ ਦੇ ਵਿੱਚ ਜਾਣਾ ਜਾਂ ਇਸ ਟੀਚਰ ਦੇ ਕੋਲੇ ਜਾਣਾ?
ਪਤਾ ਲੱਗ ਜਾਂਦਾ ਵੀ ਕਮਰਾ ਇੱਕ ਨੰਬਰ ਕਮਰਾ ਕਿੱਥੇ ਆ। ਜਿਵੇਂ ਇੱਕ ਲਾਈਨ 'ਚ ਪੰਜ ਕਮਰੇ ਨੇ, ਪਤਾ ਲੱਗ ਜਾਂਦਾ ਅੰਦਾਜ਼ੇ ਨਾਲ ਵੀ ਆਹ ਪਹਿਲਾ ਨੰਬਰ ਆ, ਦੋ ਨੰਬਰ ਆ, ਆਹ ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ। ਉਸ ਤੋਂ ਅੱਗੇ ਅੱਗੇ ਸਾਰਾ ਅੰਦਾਜ਼ਾ ਹੋ ਜਾਂਦਾ ਵੀ ਪਤਾ ਹੋ ਜਾਂਦਾ ਸਾਰੇ ਕਮਰਿਆਂ ਦਾ ਪਤਾ।
ਸਾਨੂੰ ਇੱਕ ਗੱਲ ਤੁਹਾਡੇ ਬਾਰੇ ਹੋਰ ਪਤਾ ਲੱਗੀ ਹੈ ਕਿ ਤੁਹਾਨੂੰ ਨਾ ਕਿਸੇ ਵੀ ਮਤਲਬ ਜਿੱਦਾਂ ਤੁਹਾਡੇ ਨਾਲ ਇੱਕ ਵਾਰੀ ਕੋਈ ਇਨਸਾਨ ਮਿਲ ਜੇ ਤਾਂ ਤੁਸੀਂ ਉਸਦੀ ਆਹਟ ਤੋਂ ਪਹਿਚਾਣ ਲੈਂਦੇ ਹੋ ਕਿ ਉਹ ਇਨਸਾਨ ਹੈ।
ਹਾਂਜੀ, ਜ਼ਰੂਰ।
ਤੇ ਇੱਥੇ ਸਾਰੇ ਟੀਚਰਸ ਨੂੰ ਪਹਿਚਾਣਦੇ ਹੋ?
ਹਾਂਜੀ।
ਤੇ ਅਜੇ ਜਦੋਂ ਜੌਬ ਸਟਾਰਟ ਕੀਤੀ ਸੀ ਆਪਾਂ ਨਾ, ਜਿੱਦਾਂ ਤੁਹਾਡਾ ਤਾਂ ਬਰਥ ਤੋਂ ਹੀ ਚੱਲ ਰਿਹਾ ਆ, ਐਵੇਂ ਨਹੀਂ ਲੱਗਦਾ ਕਿ ਬਾਕੀਆਂ ਨਾਲੋਂ ਥੋੜ੍ਹਾ ਵੱਖਰਾ ਆ ਮੈਂ, ਮੈਨੂੰ ਐਡਜਸਟ ਕਰਨਾ ਪੈਂਦਾ ਆ?
ਨਹੀਂ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ। ਸ਼ੁਰੂ ਤੋਂ ਥੋੜ੍ਹਾ ਬਹੁਤਾ ਹੀ ਬਚਪਨ ਤੋਂ ਬਾਏ ਬਰਥ ਆ, ਜਿਵੇਂ ਕੋਈ ਬਾਅਦ 'ਚ ਬਾਏ ਬਰਥ ਹੁੰਦੇ ਨੇ ਨਾ, ਪਹਿਲਾਂ ਚਲੋ ਦਿਖਦਾ ਹੁੰਦਾ ਆਈਜ਼ ਤੋਂ, ਅਤੇ ਉਹਨਾਂ ਨੂੰ ਥੋੜ੍ਹੀ ਦਿੱਕਤ ਆ ਜਾਂਦੀ, ਕਿਉਂਕਿ ਸ਼ੁਰੂ ਤੋਂ ਬਾਏ ਬਰਥ ਦਿੱਕਤ ਤਾਂ ਚਲੋ ਮਹਿਸੂਸ ਤਾਂ ਹੁੰਦਾ, ਪਰ ਅੱਗੇ ਅੱਗੇ ਰਸਤੇ ਦਾ ਪਤਾ ਲੱਗ ਜਾਂਦਾ, ਸਿੱਖ ਸਿੱਖ ਦੱਸਦਾ ਰਹਿੰਦਾ ਕੋਈ ਨਾ ਕੋਈ ਕਿੱਥੇ ਕੀ ਚੀਜ਼ ਆ, ਕਿਸ ਤਰ੍ਹਾਂ ਜਾਣਾ, ਕਿਸ ਤਰ੍ਹਾਂ ਕੀ ਕਰਨਾ, ਉਹ ਸਾਰਾ ਆਪਣੇ ਆਪ ਮੈਨੇਜ ਹੋ ਜਾਂਦਾ ਜੀ।
ਜਿਵੇਂ ਆਪਾਂ ਨੂੰ ਬਚਪਨ ਦੇ ਵਿੱਚ ਹੁੰਦਾ ਕਿ ਬਾਕੀ ਮੇਰੇ ਦੋਸਤ ਆ ਉਹ ਬਿਲਕੁਲ ਸਹੀ ਹੈਗੇ, ਵੀ ਮੈਂ ਸਭ ਤੋਂ ਡਿਫਰੈਂਟ ਆ, ਮੈਨੂੰ ਐਡਜਸਟ ਕਰਨਾ ਹੈ, ਦੋਸਤ ਬਣ ਜਾਂਦੇ ਸੀ?
ਨਹੀਂ, ਮੇਰੇ ਫਰੈਂਡਸ ਵੀ ਹੈਗੇ ਕਈ ਇਸ ਤਰ੍ਹਾਂ, ਅਲੱਗ ਅਲੱਗ ਡਿਪਾਰਟਮੈਂਟ 'ਚ ਜੋਬ ਕਰਦੇ ਨੇ ਬਲਾਈਂਡ। ਹੋਰ ਵੀ ਹੈਗੇ ਆ ਅਸੀਂ ਬੋਆਇਜ਼ ਗਰਲਸ, ਕੋਈ ਅਲੱਗ ਅਲੱਗ ਡਿਪਾਰਟਮੈਂਟ, ਕੋਈ ਪ੍ਰੋਫੈਸਰ ਲੱਗਿਆ, ਕੋਈ ਟੀਚਰ ਲੱਗਿਆ, ਕੋਈ ਕਲੈਰੀਕਲ 'ਚ ਜੋਬ ਕਰ ਰਿਹਾ, ਕੋਈ ਗਰੁੱਪ ਡੀ ਦੀ ਪੋਸਟ, ਅਲੱਗ ਅਲੱਗ ਡਿਪਾਰਟਮੈਂਟ 'ਚ ਜੋਬ ਕਰ ਰਿਹਾ ਮੇਰੇ ਫਰੈਂਡਸ।
ਇੱਕ ਗੱਲ ਹੋਰ ਕੀਤੀ ਜਾਵੇ, ਜਿੱਦਾਂ ਕਿ ਡਿਫਰੈਂਟੇਬਲ ਸੀਗੇ, ਅਲੱਗ ਸੀਗੇ, ਬਟ ਫਿਰ ਵੀ ਸਟੱਡੀ ਕੀਤੀ, ਜੌਬ ਕੀਤੀ, ਹਿੰਮਤ ਨਹੀਂ ਆ ਰਹੀ, ਇਸ ਪਿੱਛੇ ਕਿਸ ਨੂੰ ਕਹੋਗੇ ਕਿ ਕਿਸ ਤੋਂ ਮੋਟੀਵੇਟ ਹੁੰਦੇ ਹੋ?
ਸਟੱਡੀ ਕਿਸ ਤਰ੍ਹਾਂ ਕਰੀ ਮਤਲਬ?
ਹੁਣ ਤੱਕ ਦਾ ਪੂਰਾ ਜ਼ਿੰਦਗੀ ਦਾ ਸਫ਼ਰ।
ਜ਼ਿੰਦਗੀ ਦਾ ਸਫ਼ਰ, ਸਭ ਤੋਂ ਪਹਿਲਾਂ ਤਾਂ ਮੈਂ ਬਲਾਈਂਡ ਸਕੂਲ ਹੈ ਬਰੇਲ ਭਵਨ GIB Jamalpur, Chandigarh road 'ਤੇ ਹੈ ਬਲਾਈਂਡ ਸਕੂਲ। ਪਹਿਲੀ ਤੋਂ ਲੈ ਕੇ 10th ਤੱਕ ਤਾਂ ਉੱਥੇ ਪੜ੍ਹਿਆ ਮੈਂ, ਠੀਕ ਹੈ ਜੀ। ਹੋਸਟਲ 'ਚ ਰਿਹਾ ਸੀਗਾ ਅਤੇ ਸ਼ੁਰੂ ਤੋਂ ਪੇਰੈਂਟਸ ਨੇ ਪਰ ਹੋਸਟਲ ਛੱਡਤਾ ਸੀਗਾ। ਅਤੇ ਉਸ ਤੋਂ ਬਾਅਦ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ 'ਚ ਪਲੱਸ 1 ਪਲੱਸ 2 ਕੀਤੀ। ਫਿਰ ਇੱਕ ਸਾਡੇ ਭਾਰਤ ਨੇਤਰਹੀਣ ਸੇਵਾ ਸਮਾਜ ਸੰਸਥਾ ਸਾਡੀ ਗਿੱਲ ਰੋਡ 'ਤੇ ਬਣੀ ਆ, ਉਹ 'ਤੇ ਹੋਸਟਲ ਬਣਿਆ ਸੀ, ਉੱਥੇ ਰਹਿ ਕੇ ਉਹਨਾਂ ਉੱਥੇ ਰਹਿ ਕੇ ਸਟੱਡੀ ਕੀਤੀ। ਫਿਰ ਮੈਂ ਉਹਨਾਂ ਵੱਲੋਂ ਮੈਨੂੰ ਬਹੁਤ ਹੈਲਪ ਮਿਲੀ, ਬਹੁਤ ਸਹਿਯੋਗ ਮਿਲਿਆ ਮੈਨੂੰ। ਅਤੇ ਉਸ
ਹੁਣ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਕੰਮ ਕਰਦੇ ਹੋ?
ਮੈਂ ਕਰਦਾ ਜੀ 7 ਵਜੇ ਤੋਂ ਲੈ ਕੇ 12 ਵਜੇ ਤੱਕ।
7 ਵਜੇ ਤੋਂ ਲੈ ਕੇ 12 ਵਜੇ ਤੱਕ। ਇਸ ਤੋਂ ਬਾਅਦ ਦਾ ਕੀ ਸ਼ਡਿਊਲ ਹੁੰਦਾ ਤੁਹਾਡਾ?
ਇਸ ਤੋਂ ਬਾਅਦ ਘਰੇ ਚਲੇ ਜਾਂਦਾ ਜੀ।
ਤੇ ਹੁਣ ਮਤਲਬ ਕਿਵੇਂ ਦੀ ਲੱਗਦੀ ਹੈ ਜ਼ਿੰਦਗੀ?
ਠੀਕ ਹੈ ਮੈਡਮ ਜੀ, ਠੀਕ ਲੱਗ ਰਹੀ।
ਕਦੇ ਇੱਦਾਂ ਨਹੀਂ ਲੱਗਦਾ ਕਿ ਉਹਨਾਂ ਨੂੰ ਦਿਖਦਾ ਹੈ ਜੇ ਕਾਸ਼ ਮੈਂ ਵੀ ਸਾਰੀ ਦੁਨੀਆ ਨੂੰ ਦੇਖ ਸਕਦਾ, ਕਿ ਆਪਣੀ ਦੁਨੀਆ ਵਿੱਚ ਹੀ ਖੁਸ਼ ਹੋ?
ਹੁੰਦਾ ਮੈਡਮ, ਪਰ ਐਕਚੁਅਲੀ ਹੁਣ ਜੋ ਪਰਮਾਤਮਾ ਨੇ ਸ਼ੁਰੂ ਤੋਂ ਹੀ ਬਣਾ ਤਾ ਨਾ, ਉਹੀ ਚੀਜ਼ ਰਹਿਣੀ ਜੀ। ਆਈਜ਼ ਵੀ ਦਿਖਾਈ ਸੀ 2-3 ਦਿਨ ਕਬ ਸ਼ੁਰੂ ਦੇ ਵਿੱਚ ਦਿਖਾਈ ਸੀ ਆਲ ਇੰਡੀਆ ਮੈਡੀਕਲ ਹੋਸਪਿਟਲ ਵਿੱਚ ਦਿੱਲੀ, ਪਟਿਆਲੇ ਵੀ ਦਿਖਾਈ ਸੀ ਰਜਿੰਦਰਾ ਹੋਸਪਿਟਲ, ਉਹ ਕਹਿੰਦੇ ਪਿੱਛੇ ਲਾਈਟ ਨਹੀਂ ਹੈਗੀ। ਹਾਂਜੀ।
ਮਤਲਬ ਹੁਣ ਜਿਵੇਂ ਵੀ ਹੋ, ਆਪਣੀ ਜ਼ਿੰਦਗੀ ਤੋਂ ਖੁਸ਼ ਹੋ?
ਹਾਂਜੀ।
ਟੀਚਰਸ ਤੋਂ ਕਿਵੇਂ ਦਾ ਪਿਆਰ ਮਿਲਦਾ? ਜਿੱਥੇ ਜਾਂਦੇ ਹੋਗੇ ਸਾਰੇ ਤੁਹਾਡੀ ਬੜੀ ਤਾਰੀਫ ਕਰਦੇ ਨੇ, ਕੀ ਕਾਰਨ ਉਹਦੇ ਵਿੱਚ?
ਬਹੁਤ ਬਹੁਤ ਸਤਿਕਾਰਯੋਗ, ਬਹੁਤ ਤਾਰੀਫ ਸਤਿਕਾਰਯੋਗ ਨੇ ਸਾਰੇ, ਮੇਰਾ ਪਿਆਰ ਕਰਦੇ ਜੀ। ਫੈਮਲੀਸ ਵੱਲੋਂ ਵੀ, ਟੀਚਰਸ ਵੱਲੋਂ ਵੀ, ਮੇਰੇ ਫਰੈਂਡਸ ਵੱਲੋਂ ਵੀ, ਸਭ ਵੱਲੋਂ ਹੀ।
ਕਦੇ ਐਦਾਂ ਨਹੀਂ ਹੋਇਆ, ਕਦੇ ਸੁਣਨ ਨੂੰ ਮਿਲਿਆ ਹੋਵੇ, ਕਿਤੇ ਵੀ ਗਏ ਹੋਵੋ, ਕਿਸੇ ਤੋਂ ਗਲਤ ਕਮੈਂਟ ਮਿਲਿਆ ਹੋਵੇ, ਹੋਇਆ ਕਦੇ ਇੱਦਾਂ?
ਨਹੀਂ ਜੀ। ਨਹੀਂ, ਨਹੀਂ ਜੀ।
ਹਮੇਸ਼ਾ ਸਪੋਰਟ ਹੀ ਮਿਲਿਆ?
ਹਾਂਜੀ।
ਅੱਜ ਇੱਕ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਕਿ ਇੱਕ ਅੱਜ ਕੱਲ੍ਹ ਨਾਰਮਲ ਇਨਸਾਨ ਵੀ ਕੰਮ ਕਰਨ ਤੋਂ ਝਿਜਕਦਾ ਆ, ਤੁਸੀਂ ਇੰਨੀ ਮਿਹਨਤ ਕਰਕੇ ਇੱਕ ਲੈਵਲ 'ਤੇ ਗਏ ਹੋ, ਹਰ ਇੱਕ ਬੰਦਾ ਹੁੰਦਾ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਜਿਸ ਤਰ੍ਹਾਂ ਅਸੀਂ ਖੁਦ ਬਲਾਈਂਡ ਆ ਨਾ, ਠੀਕ ਹੈ ਜੀ, ਅਤੇ ਕੋਈ ਵੀ ਬਲਾਈਂਡ ਬੋਏ, ਬਲਾਈਂਡ ਕੋਈ ਵੀ ਘਰਾਂ 'ਚ ਬੈਠੇ ਨੇ ਵੀ 15 15, 14 14 ਸਾਲ ਹੋ ਜਾਂਦੇ, ਪੇਰੈਂਟਸ ਉਹਨਾਂ ਨੂੰ ਨਹੀਂ ਕੱਢਦੇ ਘਰੋਂ, ਠੀਕ ਆ, ਵੀ ਇਹ ਕੀ ਕਰੂਗਾ ਸਾਰੀ ਜ਼ਿੰਦਗੀ ਬਾਹਰ। ਕਿਉਂਕਿ ਅਸੀਂ ਚਾਹੁੰਦੇ ਵੀ ਸਾਨੂੰ ਦੱਸੋ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਉਹਨੂੰ ਉਸ ਬਲਾਈਂਡ ਬੱਚੇ ਨੂੰ ਪੜ੍ਹਾਈਏ ਲਿਖਾਈਏ, ਉਹਦੇ ਪੈਰਾਂ 'ਤੇ ਖੜ੍ਹਾ ਹੋਵੇ, ਸਾਡੇ ਵਾਂਗ ਵੀ ਸਟੈਂਡ ਹੋਵੇ। ਹਰ ਕੋਈ ਪੇਰੈਂਟਸ ਚਾਹੁੰਦਾ ਵਾ ਵੀ ਸਾਡਾ ਬੱਚਾ ਅੱਗੇ ਵਧੇ, ਠੀਕ ਹੈ ਨਹੀਂ? ਅਤੇ ਉਹ ਹੋਰ ਵੀ ਕਹੀਦਾ ਵੀ ਸੰਸਥਾਵਾਂ ਦੇ ਵਿੱਚ ਵੀ ਕਹੀਦਾ ਵੀ ਚਲੋ ਸਾਡੇ ਕੋਲ ਛੱਡੋ, ਅਸੀਂ ਉਹਨੂੰ ਪੜ੍ਹਾ ਲਿਖਾ ਕੇ 10ਵੀਂ ਜਿਵੇਂ ਪ੍ਰਾਈਵੇਟ ਕਰਵਾਉਂਦੇ ਆ ਜਾਂ ਪਲੱਸ 2 ਜਾਂ ਅੱਗੇ ਤੋਂ ਅੱਗੇ ਬੀਐਡ BA ਕਰਦੇ ਆ ਪ੍ਰਾਈਵੇਟ, ਫਿਰ ਜੋਬਸ ਭਰਦੇ ਆ, ਜੋਬਸ ਮਿਲਦੀਆਂ ਬੱਚਿਆਂ ਨੂੰ ਵੀ। ਪਿੱਛੇ ਜਿਹੇ ਵੀ ਕਾਫੀ ਫਰੈਂਡਸ ਸਾਡੇ ਲੱਗੇ ਸੀਗੇ ਪਿਛਲੇ ਸਾਲ, ਕੋਈ ਅਲੱਗ ਅਲੱਗ ਪੋਸਟਾਂ 'ਤੇ ਲੱਗੇ ਨੇ। ਅਤੇ ਅਸੀਂ ਇਹ ਚਾਹੁੰਦੇ ਵੀ ਚਲੋ ਹਰੇਕ ਕੋਈ ਆਪਣਾ ਤਰੱਕੀ ਕਰੇ, ਘਰ ਬੈਠੇ ਤਾਂ ਗੁਜ਼ਾਰਾ ਹੈ ਨਹੀਂ ਗਾ ਇੱਦਾਂ ਜੀ, ਕਿਉਂਕਿ
ਜਿਵੇਂ ਨਾ ਕੁਝ ਲੋਕ ਹੁੰਦੇ ਨੇ ਕਿ ਉਹ ਹਿੰਮਤ ਹਾਰ ਜਾਂਦੇ ਨੇ ਕਿ ਮੇਰੇ ਤੋਂ ਨਹੀਂ ਹੋਣਾ, ਜਾਂ ਕੋਈ ਵੀ ਡਿਫਰੈਂਟ ਏਬਲ ਹੁੰਦੇ ਆ ਕਿ ਸਾਡੇ ਤੋਂ ਨਹੀਂ ਹੋਣਾ, ਉਹਨਾਂ ਨੂੰ ਕੀ ਕਹੋਗੇ?
ਨਹੀਂ ਨਹੀਂ, ਹਿੰਮਤ ਨਹੀਂ ਇੱਦਾਂ ਹਾਰਨੀ ਨਹੀਂ ਚਾਹੀਦੀ, ਕੋਂਫੀਡੈਂਸ ਹੋਣਾ ਚਾਹੀਦਾ। ਮੇਨ ਬੱਚੇ ਦੇ ਨਾ ਪੇਰੈਂਟਸ ਨੂੰ ਹੋਣਾ ਚਾਹੀਦਾ ਸ਼ੁਰੂ ਤੋਂ ਵੀ ਸਾਡਾ ਬੱਚਾ ਕੀ ਕਰ ਸਕਦਾ, ਬਈ ਇਸੇ ਨੂੰ ਕੀ ਕਰਾਈਏ। ਕੋਈ ਜਿਸ ਪੇਰੈਂਟਸ ਨੂੰ ਨਹੀਂ ਨੌਲੇਜ ਹੋਊਗੀ, ਮਤਲਬ ਕੋਈ ਘਰੇ ਬੈਠਾ, ਕੋਈ ਘਰਾਂ 'ਚ ਕੋਈ ਨਹੀਂ ਕਰ ਸਕਦਾ, ਨਹੀਂ ਨੌਲੇਜ ਹੈਗੀ, ਉਹਨੂੰ ਦੱਸਦੇ ਰਹਿੰਦੇ ਹਾਂ। ਜਾਂ ਤੁਹਾਨੂੰ ਵੀ ਕੋਈ ਵੀ ਮਿਲਿਆ ਕੋਈ ਸਾਡੇ ਨਾਲ ਕੰਟੈਕਟ ਕਰੋ, ਠੀਕ ਹੈ ਜੀ, ਅਤੇ ਉਹਨੂੰ ਅਸੀਂ ਆਪ ਦੇਖਾਂ ਵੀ ਕੀ ਕਰਾਉਣਾ ਇਹਨੂੰ ਬੱਚੇ ਨੂੰ, ਕਿਹੜੀ ਕੀ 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 ਕਰਨਾ ਚਾਹੁੰਦਾ ਇਹ।
ਅਜੇ ਹੁਣ ਤੁਸੀਂ ਸਾਨੂੰ ਦੱਸੋ ਕਿ ਸਕੂਲ ਦੀ ਸਾਇੰਸ ਲੈਬ ਕਿੱਥੇ ਹੈ?
Science lab.
ਹੁਣ ਸਾਨੂੰ ਅਜੇ ਸਾਇੰਸ ਲੈਬ ਦੇ ਵਿੱਚ ਲੈ ਕੇ ਜਾਏਗਾ, ਤਾਂ ਦੇਖਦੇ ਹਾਂ ਕਿ ਹੁਣ ਇਹ ਜਮਾਂ ਸਹੀ ਸਾਨੂੰ ਸਾਇੰਸ ਲੈਬ ਦੇ ਵਿੱਚ ਲੈ ਕੇ ਜਾ ਰਿਹਾ ਹੈ। ਲਓ ਜੀ, ਉਹ ਜਾ ਰਿਹਾ ਆ, ਸਮਾਰਟ ਰੂਮ 1 ਆ ਗਿਆ ਆ, ਦੇਖਦੇ ਹਾਂ।
ਵਾਹ ਜੀ ਵਾਹ, ਵਾਹ ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਸਾਇੰਸ ਲੈਬ ਆ?
ਮੈਨੂੰ ਪਤਾ ਜੀ ਰੂਮਸ ਦਾ ਕਿਹੜਾ ਕਿੱਥੇ ਹੈ ਜੀ।
ਵਾਹ ਜੀ ਵਾਹ, ਦੇਖੋ ਇਹ ਸਾਨੂੰ ਸਾਇੰਸ ਲੈਬ ਦੇ ਕੋਲੇ ਲੈ ਕੇ ਆ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਦਾ ਸਹਾਰਾ ਨਹੀਂ ਲਿਆ ਇਹਨਾਂ ਨੇ, ਬਸ ਆਪਣੇ ਆਪ ਹੀ ਜਿਹੜਾ ਇੰਨਾ ਵੱਡਾ ਸਕੂਲ ਆ ਤੇ ਸਾਨੂੰ ਸਾਇੰਸ ਲੈਬ ਅਸੀਂ ਪੁੱਛੀ ਸੀ ਤੇ ਸਾਨੂੰ ਸਾਇੰਸ ਲੈਬ ਦੇ ਉੱਤੇ ਲੈ ਕੇ ਆ ਗਏ ਨੇ। ਖੁੱਲ੍ਹਾ ਹੈ ਜਾਂ ਬੰਦ ਹੈ?
ਇਹ ਬੰਦ ਹੈ ਜੀ। ਕੋਈ ਪਹਿਲੀ ਸ਼ਿਫਟ ਖਤਮ ਹੋ ਗਈ ਨਾ, ਫਿਰ ਸੈਕਿੰਡ ਸ਼ਿਫਟ ਵਾਲੇ ਆਉਣਗੇ, ਫਿਰ ਉਹ ਓਪਨ ਕਰਨਗੇ ਬੱਚੇ।
ਜੀ ਹੁਣ ਅਸੀਂ 2 ਨੰਬਰ ਕਮਰੇ ਦੇ ਵਿੱਚ ਜਾਣਾ ਹੈ, ਤਾਂ ਦੇਖਦੇ ਹਾਂ ਕਿ ਇਹਨਾਂ ਨੂੰ 2 ਨੰਬਰ ਕਮਰੇ ਦਾ ਦਿਖਾਣਗੇ ਸਾਨੂੰ ਕਿ ਕਿੱਥੇ ਹੈ 2 ਨੰਬਰ ਕਮਰਾ।
ਆਹ 2 ਨੰਬਰ।
ਜੀ ਵਾਹ ਜੀ ਵਾਹ। ਤੁਹਾਨੂੰ ਇਹ ਸਭ ਪਤਾ ਕਿੱਦਾਂ ਚੱਲਦਾ ਹੈ ਕਿ ਇਹ ਨੰਬਰ ਹੈ, ਇਹ ਨੰਬਰ ਹੈ, ਕਿਵੇਂ ਯਾਦ ਰੱਖਦੇ ਹੋ?
ਅੰਦਾਜ਼ਾ ਜਦੋਂ ਆਇਆ ਸੀ ਨਾ, ਰਸਤਾ ਮੈਨੂੰ ਸਾਰਾ ਪਤਾ ਦੱਸਤਾ ਸੀਗਾ ਵੀ 1 ਨੰਬਰ ਕਿੱਥੇ ਹੈ, 34 ਨੰਬਰ ਕਿਹੜੇ ਕਮਰੇ 'ਚ ਹੈ, ਵੋਕੇਸ਼ਨ ਵਿੰਗ ਕਿੱਥੇ, ਮਾਸਟਰ ਕੈਡਰ ਵਿੰਗ ਸਾਰਾ ਕਿੱਥੇ ਹੈ, ਅਤੇ ਅੰਦਾਜ਼ਾ ਹੋ ਗਿਆ ਸੀ। ਉਸ ਹਿਸਾਬ ਨਾਲ ਯਾਦ ਆ ਮੈਨੂੰ ਕਮਰੇ ਸਾਰੇ ਸਕੂਲ ਦੇ।
ਤੇ ਤੁਹਾਨੂੰ ਸਕੂਲ ਦੇ ਬੱਚਿਆਂ ਬਾਰੇ ਵੀ ਪਤਾ ਹੈ ਕਿ ਕੋਈ ਵੀ ਬੱਚਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ ਹੋਵੇ, ਪਤਾ ਹੈ ਉਹ ਕਿਹੜਾ ਹੋ ਸਕਦਾ ਹੈ, ਨਾਮ ਦੱਸ ਸਕਦੇ ਹੋ ਉਹਨਾਂ ਦਾ?
ਨਹੀਂ ਨਹੀਂ, ਇੱਦਾਂ ਨਾ ਬੱਚੇ ਪੜ੍ਹ ਕੇ ਚੱਲ ਗਏ ਨਾ ਕਈ, ਹੁਣ ਜਾਣ ਪਛਾਣ ਦੇ, ਹੁਣ ਗੱਲਬਾਤ ਨਹੀਂ ਹੁੰਦੀ, ਮਿਕਸ ਬੱਚੇ ਆ ਸਾਰੇ।
ਜਿਵੇਂ ਅਸੀਂ ਗੱਲਬਾਤ ਕਰਵਾਈ ਤੁਹਾਡੀ ਇਸ ਸਕੂਲ ਦੇ Peon ਦੇ ਨਾਲ, ਅਜੇ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ ਸੀ, ਅਸੀਂ ਵੀ ਦੇਖ ਕੇ ਹੈਰਾਨ ਹੋ ਗਏ, ਤੁਸੀਂ ਵੀ ਦੇਖ ਕੇ ਜ਼ਰੂਰ ਹੈਰਾਨ ਹੋਵੋਗੇ ਕਿ ਉਸਦੇ ਕੰਮ ਕੀ ਨੇ, ਕਿ ਕਿਸ ਤਰ੍ਹਾਂ ਦਿਖਦਾ ਨਹੀਂ ਪਰ ਹਰ ਇੱਕ ਚੀਜ਼ ਦਾ ਜਿਹੜਾ ਉਸਨੂੰ ਪਤਾ ਆ, ਕਿਸ ਤਰ੍ਹਾਂ ਮੈਨੇਜ ਕਰਦਾ ਆ, ਕੀ ਕਰਦਾ ਆ। ਕਿਵੇਂ ਦਾ ਲੱਗਿਆ ਉਹਨਾਂ ਦਾ ਕੰਮ ਤੇ ਕਿਵੇਂ ਦੀ ਲੱਗੀ ਜਾਣਕਾਰੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.